ਹਰ ਇੱਥੇ ਕੋਈ ਨਾ ਕੋਈ ਕਿਸੇ ਦਿਨ ਮਰਿਆ ਥਿਆਊਗਾ। ਮੈਂ ਗਰੰਟੀ ਕਹਿਣਾ, ਗਰੰਟੀ ਨਾਲ ਕਹਿਣਾ ਵੀ ਉਰੇ ਇੱਕ ਦਿਨ, ਮੈਨੂੰ ਤਕਰੀਬਨ ਸੱਤ ਮਹੀਨੇ ਹੋ ਗਏ ਲਗਾਤਾਰ ਮੈਂ ਅੱਜ ਤੱਕ ਚੁੱਪ ਬੈਠਾ ਸੀ। ਮੈਨੂੰ ਆਇਆ ਸੀ ਵੀ ਕੋਈ ਪ੍ਰਸ਼ਾਸਨ ਕੰਮ ਕਰੂਗਾ ਜਾਂ ਮੰਨ ਲਓ ਵੀ ਕੋਈ ਸਰਕਾਰ ਕੰਮ ਕਰੂਗੀ, ਪਰ ਨਹੀਂ। ਹੁਣ ਤੁਸੀਂ ਦੇਖ, ਇਹ ਇਸ ਟਾਈਮ ਜਿਹੜੀ ਮੈਂ ਤੁਹਾਨੂੰ ਜਗ੍ਹਾ ਦਿਖਾ ਰਿਹਾ ਨਾ, ਇਹ ਸਾਡੇ ਮੜੌੜ ਦੀ ਸੱਥ ਹੈ, ਟੋਬੇ ਵਾਲੀ ਛੋਟੇ ਪਾਸੇ ਜਿੱਥੇ ਡੰਗਰ ਖੜਦੇ ਨੇ, ਉਹ ਆ ਉੱਥੇ ਦੀ। ਇਹ ਆ ਜਿਹੜਾ ਤੁਸੀਂ ਦੇਖ ਸਕਦੇ ਹੋ, ਆਹ ਜਿਹੜਾ ਗੋਲ ਚੱਕਰ ਆ, ਇਹਦੇ ਵਿੱਚ ਆ ਕੇ ਬਹਿੰਦੇ ਨੇ, ਠੀਕ ਆ। ਤੇ ਅੱਜ ਮੁੰਡੇ ਜਿਹੜੇ ਮਿਲੇ ਵੀ, ਮੈਂ ਉਹਨਾਂ ਨੂੰ ਪੁੱਛਿਆ, ਮੈਂ ਵੀਰੇ ਤੁਸੀਂ ਇਹ ਕੁਛ ਛੱਡ ਦੋ ਵੀ ਇੱਕ ਤੁਹਾਨੂੰ ਆਪਣੇ ਹਮਦਰਦੀ ਤੌਰ ਤੇ ਕਹਿਣਾ ਮੈਂ। ਉਹ ਕਹਿੰਦੇ ਵੀ ਉਹਨਾਂ ਦਾ ਕੀ ਜਵਾਬ ਸੀ, ਉਹ ਕਹਿੰਦੇ ਵੀਰੇ ਸਾਡਾ ਕਿਹੜਾ ਜੀ ਕਰਦਾ ਵੀ ਵਿਹਲਾ ਮਨ ਸ਼ੈਤਾਨ ਦਾ ਘਰ, ਵੀ ਜੇ ਸਾਨੂੰ ਰੁਜ਼ਗਾਰ ਮਿਲੇ ਅਸੀਂ ਕੰਮੇ ਕਰ ਲਾਂਗੇ, ਕੋਈ ਕੰਮੇ ਦਵਾ ਦੇ। ਮੈਂ ਕਿਹਾ ਕੋਈ ਨਹੀਂ ਭਾਈ, ਜਿੱਥੇ ਜੇ ਕੋਈ ਹੋਇਆ ਨਿਗਾਹ 'ਚ ਕੰਮ ਜ਼ਰੂਰ ਦੱਸੂਗਾ, ਕਿਉਂਕਿ ਚਲੋ ਆਪਾਂ ਕਿਸੇ ਦਾ ਨਾਂ ਤਾਂ ਨਹੀਂ ਲੈ ਸਕਦੇ ਇਹਦੇ ਵਿੱਚ ਵੀ ਕੌਣ ਮੁੰਡੇ ਦੀ ਕੌਣ ਨਹੀਂ, ਪਰ ਜੇ ਉਰੇ ਚਿੱਟਾ ਵਿਕਦਾ, ਜੇ ਨਸ਼ਾ ਵਿਕਦਾ ਤਾਂ ਉਹ ਪੀਂਦੇ ਆ, ਠੀਕ ਆ। ਇੱਕ ਪਾਸੇ ਤਾਂ ਸਰਕਾਰ ਕਹਿ ਰਹੀ ਆ ਯੁੱਧ ਨ//ਸ਼ਿ//ਆਂ ਵਿ/ਰੁੱ/ਧ, ਫਿਰ ਇਹ ਚਿੱਟੇ ਜਿਹੜਾ ਜੋ ਚਿੱਟਾ ਆ ਇਹ ਵਿਕ ਕਿਵੇਂ ਰਿਹਾ, ਇਹ ਪੀ ਕਿਵੇਂ ਰਹੇ ਨੇ? ਜੇ ਇਹਨਾਂ ਨੂੰ ਕੋਈ ਪ੍ਰੋਵਾਈਡ ਕਰ ਰਿਹਾ ਉਹ ਤਾਂ ਹੀ ਵਿਕ ਰਿਹਾ। ਮੈਂ ਸਰਕਾਰ ਅੱਗੇ ਹੀ ਬੇਨਤੀ ਕਰਨਾ ਵੀ ਇਹਨਾਂ ਤੇ ਹਰ ਇੱਥੇ ਕੋਈ ਨਾ ਕੋਈ ਕਿਸੇ ਦਿਨ ਮਰਿਆ ਥਿਆਊਗਾ। ਮੈਂ ਗਰੰਟੀ ਕਹਿਣਾ, ਗਰੰਟੀ ਨਾਲ ਕਹਿਣਾ ਵੀ ਉਰੇ ਇੱਕ ਦਿਨ, ਮੈਨੂੰ ਤਕਰੀਬਨ ਸੱਤ ਮਹੀਨੇ ਹੋ ਗਏ ਲਗਾਤਾਰ ਮੈਂ ਅੱਜ ਤੱਕ ਚੁੱਪ ਬੈਠਾ ਸੀ। ਮੈਨੂੰ ਆਇਆ ਸੀ ਵੀ ਕੋਈ ਪ੍ਰਸ਼ਾਸਨ ਕੰਮ ਕਰੂਗਾ ਜਾਂ ਮੰਨ ਲਓ ਵੀ ਕੋਈ ਸਰਕਾਰ ਕੰਮ ਕਰੂਗੀ, ਪਰ ਨਹੀਂ। ਹੁਣ ਤੁਸੀਂ ਦੇਖ, ਇਹ ਇਸ ਟਾਈਮ ਜਿਹੜੀ ਮੈਂ ਤੁਹਾਨੂੰ ਜਗ੍ਹਾ ਦਿਖਾ ਰਿਹਾ ਨਾ, ਇਹ ਸਾਡੇ ਮੜੌੜ ਦੀ ਸੱਥ ਹੈ, ਟੋਬੇ ਵਾਲੀ ਛੋਟੇ ਪਾਸੇ ਜਿੱਥੇ ਡੰਗਰ ਖੜਦੇ ਨੇ, ਉਹ ਆ ਉੱਥੇ ਦੀ। ਇਹ ਆ ਜਿਹੜਾ ਤੁਸੀਂ ਦੇਖ ਸਕਦੇ ਹੋ, ਆਹ ਜਿਹੜਾ ਗੋਲ ਚੱਕਰ ਆ, ਇਹਦੇ ਵਿੱਚ ਆ ਕੇ ਬਹਿੰਦੇ ਨੇ, ਠੀਕ ਆ। ਤੇ ਅੱਜ ਮੁੰਡੇ ਜਿਹੜੇ ਮਿਲੇ ਵੀ, ਮੈਂ ਉਹਨਾਂ ਨੂੰ ਪੁੱਛਿਆ, ਮੈਂ ਵੀਰੇ ਤੁਸੀਂ ਇਹ ਕੁਛ ਛੱਡ ਦੋ ਵੀ ਇੱਕ ਤੁਹਾਨੂੰ ਆਪਣੇ ਹਮਦਰਦੀ ਤੌਰ ਤੇ ਕਹਿਣਾ ਮੈਂ। ਉਹ ਕਹਿੰਦੇ ਵੀ ਉਹਨਾਂ ਦਾ ਕੀ ਜਵਾਬ ਸੀ, ਉਹ ਕਹਿੰਦੇ ਵੀਰੇ ਸਾਡਾ ਕਿਹੜਾ ਜੀ ਕਰਦਾ ਵੀ ਵਿਹਲਾ ਮਨ ਸ਼ੈਤਾਨ ਦਾ ਘਰ, ਵੀ ਜੇ ਸਾਨੂੰ ਰੁਜ਼ਗਾਰ ਮਿਲੇ ਅਸੀਂ ਕੰਮੇ ਕਰ ਲਾਂਗੇ, ਕੋਈ ਕੰਮੇ ਦਵਾ ਦੇ। ਮੈਂ ਕਿਹਾ ਕੋਈ ਨਹੀਂ ਭਾਈ, ਜਿੱਥੇ ਜੇ ਕੋਈ ਹੋਇਆ ਨਿਗਾਹ 'ਚ ਕੰਮ ਜ਼ਰੂਰ ਦੱਸੂਗਾ, ਕਿਉਂਕਿ ਚਲੋ ਆਪਾਂ ਕਿਸੇ ਦਾ ਨਾਂ ਤਾਂ ਨਹੀਂ ਲੈ ਸਕਦੇ ਇਹਦੇ ਵਿੱਚ ਵੀ ਕੌਣ ਮੁੰਡੇ ਦੀ ਕੌਣ ਨਹੀਂ, ਪਰ ਜੇ ਉਰੇ ਚਿੱਟਾ ਵਿਕਦਾ, ਜੇ ਨਸ਼ਾ ਵਿਕਦਾ ਤਾਂ ਉਹ ਪੀਂਦੇ ਆ, ਠੀਕ ਆ। ਇੱਕ ਪਾਸੇ ਤਾਂ ਸਰਕਾਰ ਕਹਿ ਰਹੀ ਆ ਯੁੱਧ ਨ//ਸ਼ਿ//ਆਂ ਵਿ/ਰੁੱ/ਧ, ਫਿਰ ਇਹ ਚਿੱਟੇ ਜਿਹੜਾ ਜੋ ਚਿੱਟਾ ਆ ਇਹ ਵਿਕ ਕਿਵੇਂ ਰਿਹਾ, ਇਹ ਪੀ ਕਿਵੇਂ ਰਹੇ ਨੇ? ਜੇ ਇਹਨਾਂ ਨੂੰ ਕੋਈ ਪ੍ਰੋਵਾਈਡ ਕਰ ਰਿਹਾ ਉਹ ਤਾਂ ਹੀ ਵਿਕ ਰਿਹਾ। ਮੈਂ ਸਰਕਾਰ ਅੱਗੇ ਹੀ ਬੇਨਤੀ ਕਰਨਾ ਵੀ ਇਹਨਾਂ ਤੇ।